ਖਰੜ ਵਿੱਚ ਮਹੰਤਾਂ ਦੀ ਵਧਾਈ ਨੂੰ ਲੈ ਕੇ ਪੈ ਗਿਆ ਪੰਗਾ। ਪੀੜਿਤ ਨੇ ਕਿਹਾ, ਮਹੰਤਾਂ ਦੀ ਵਧਾਈ ਦਾ ਫਿਕਸ ਕਰੇ ਰੇਟ ਸਰਕਾਰ। ਮੁਹੱਲਾ ਨਿਵਾਸੀ ਹੋ ਗਏ ਇਸ ਮੁੱਦੇ ਨੂੰ ਲੈ ਕੇ ਇਕਜੁੱਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਦੇਸ਼ ਦੇ ਵਿੱਚ ਇੱਕ ਵੱਡਾ ਮੁੱਦਾ ਇਸ ਵਕਤ ਲੋਕਾਂ ਦੇ ਲਈ ਦਿੱਕਤ ਦਾ ਕਾਰਨ ਬਣਿਆ ਹੋਇਆ ਹੈ। ਇਹ ਮੁੱਦਾ ਹੈ ਮਹੰਤਾਂ ਵੱਲੋਂ ਜੋ ਵਧਾਈ ਲੋਕਾਂ ਤੋਂ ਲਿੱਤੀ ਜਾਂਦੀ ਹੈ। ਖਰੜ ਦੇ ਵਿੱਚ ਵੀ ਕੱਲ੍ਹ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਦੋਂ ਮਹੰਤਾਂ ਵੱਲੋਂ ਇੱਕ ਘਰ ਦੇ ਵਿੱਚ ਪੁੱਜ ਕੇ ਵਧਾਈ ਮੰਗੀ ਗਈ ਤਾਂ ਉੱਥੇ ਕਾਫੀ ਹੰਗਾਮਾ ਹੋਇਆ ਅਤੇ ਲੋਕ ਵੀ ਇਕੱਠੇ ਹੋਏ ਅਤੇ ਜਿਸ ਦੇ ਵਿਅਕਤੀ ਦੇ ਘਰ ਮਹੰਤ ਆਏ ਸੀ, ਉਸ ਵਿਅਕਤੀ ਵੱਲੋਂ ਮਹੰਤਾਂ ਨੂੰ ਬਾਰ-ਬਾਰ ਅਪੀਲ ਵੀ ਕੀਤੀ ਗਈ ਸੀ ਕਿ ਉਹਦੇ ਕੋਲ ਇੰਨੇ ਪੈਸੇ ਨਹੀਂ ਹਨ, ਪਰ ਮਹੰਤ ਅੜੇ ਹੋਏ ਸਨ ਕਿ ਉਹਨਾਂ ਨੂੰ ਵਧਾਈ ਦਿੱਤੀ ਜਾਵੇ ਅਤੇ ਉਹ ਕੁਝ ਜ਼ਿਆਦਾ ਪੈਸੇ ਮੰਗ ਰਹੇ ਸੀ, ਜੋ ਕਿ ਉਸ ਵਿਅਕਤੀ ਨੇ ਦੱਸਿਆ ਅਤੇ ਬਾਅਦ ਦੇ ਵਿੱਚ ਮਹੰਤਾਂ ਵੱਲੋਂ ਕੱਪੜੇ ਵੀ ਖੋਲ੍ਹ ਦਿੱਤੇ ਗਏ ਸੀ। ਕੀ ਤੁਹਾਡੇ ਨਾਲ ਵੀ ਕਦੇ ਅਜਿਹਾ ਹੋਇਆ ਹੈ? ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਅਤੇ ਪੀੜਿਤ ਵਿਅਕਤੀ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਵੀ ਕੀਤੀ ਹੈ ਕਿ ਪੂਰੇ ਦੇਸ਼ ਦੇ ਵਿੱਚ ਮਹੰਤਾਂ ਨੂੰ ਵਧਾਈ ਦਾ ਇੱਕ ਰੇਟ ਫਿਕਸ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਵੀ ਦਿੱਕਤ ਨਾ ਆਵੇ, ਕਿਉਂਕਿ ਮਹੰਤ ਕਈ ਵਾਰ ਅੜ ਜਾਂਦੇ ਨੇ ਅਤੇ ਅੜੇ ਹੋਏ ਮਹੰਤ ਕਈ ਵਾਰ ਉਸ ਵਿਅਕਤੀ ਤੋਂ ਲੱਖਾਂ ਰੁਪਏ ਮੰਗਦੇ ਨੇ ਜਿਸ ਦੀ ਇਨਕਮ ਵੀ ਹਜ਼ਾਰਾਂ ਵਿੱਚ ਨਹੀਂ ਹੁੰਦੀ। ਇਹ ਕਹਿਣਾ ਇਸ ਵਿਅਕਤੀ ਦਾ। ਕੀ ਕਹਿਣਾ ਇਸ ਵਿਅਕਤੀ ਦਾ ਜੋ ਕੱਲ੍ਹ ਖਰੜ ਦੇ ਵਿੱਚ ਹੋਇਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
बधाई लूंगी तुझसे, बधाई लूंगी तो सिर फाड़।
ਕੋਈ ਗੱਲ ਨਹੀਂ, ਇਹ ਗੱਲ ਤਾਂ ਗਲਤ ਹੈ, ਜਦ ਹੈ ਹੀ ਨਹੀਂ ਕਿੱਥੋਂ ਹੀ ਦੇ ਦਵਾਂ ਮੈਂ ਜਾਂ ਕਿੱਥੋਂ ਹੀ ਦੇ ਦਵਾਂ?
हाँ, मेरे जैसी लेके आया बहू, बहू बहू मेरे वर्गी लेके आया।
ਦੇਖ ਲੈ, ਪਹਿਲਾਂ ਦੇਤਾ ਤੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ, ਇੱਜ਼ਤ ਹੋ ਰਹੀ ਹੈ। ਪੰਜਾਹ ਪੰਜਾਹ ਹਜ਼ਾਰ ਦੇਤੇ ਆ, ਇੱਜ਼ਤ ਹੋ ਰਹੀ ਹੈ, ਦੇਖ ਲਓ।
हाँ, मेरे जैसी लेके आया बेटा बहू तू।
ਪਹਿਲਾਂ ਜੇ ਐਤਕੀ ਐਤਕੀ ਪੈਸਾ ਨਹੀਂ ਹੈ ਤਾਂ ਦੇਖ ਲਓ ਕਿਆ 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 ਕਰਤੇ ਇਹਨਾਂ ਨੇ,
हाँ, तो पैसे के बिना लेके आया इसे, इसे पैसे के बिना लेके आया, भगा के लाया, किसी की कुड़ी कट के ले आया।
ਦੇਖ ਲਓ। ਜਿਹਦੇ ਦੇਣੇ ਆ ਜੀ, ਚੱਲੋ ਮੇਰੇ ਨਾਲ। ਜਿਹਦੇ ਜਿਹਦੇ ਮੈਂ ਦੇਣੇ ਆ, ਚੱਲੋ ਮੇਰੇ ਨਾਲ, ਤੁਹਾਨੂੰ ਵੀ ਪਤਾ ਲੱਗੂ ਮੈਂ ਉਹਨਾਂ ਦੇ ਪੈਸੇ ਦੇਣੇ ਲੋਕਾਂ ਦੇ।
हाँ बेटा, तू जा, सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी।
ਇਹ ਗੱਲ ਥੋੜਾ ਹੋਈ ਜਿਨ੍ਹਾਂ ਦੇ ਲੋਕਾਂ ਦੇ ਦੇਣੇ।
अब जैसे तू कर रहा है ना, तेरी ऐसी की तैसी फेर दूंगी जैसे तू कर रहा है।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਕਰ ਰਹੇ ਆ, ਤੁਸੀਂ ਕਰ ਰਹੇ ਆ, ਇਹ ਤੁਸੀਂ ਕਰ ਰਹੇ ਆ।
हाँ, तू कर रहा है बेटा, हिजड़ों को तो ब्लैकमेल कर रहा है, इमोशनल टॉर्चर कर रहा है, इमोशनल टॉर्चर कर रहा है तू हिजड़ों के साथ।
ਜਦ ਹੈ ਨਹੀਂ ਅਸੀਂ ਕਿੱਥੇ ਹੀ ਦੇ ਦੀ? ਕੀ ਕਰਿਆ ਜੀ ਮੈਂ? ਜੇ ਹੈ ਹੀ ਨਹੀਂ, ਜਦੋਂ ਹੈ ਨਹੀਂ ਸਾਡੇ ਕੋਲ, ਕਿੱਥੇ ਹੀ ਦੇ ਦਈਏ?
ਅਸੀਂ ਨਹੀਂ, ਕਿੱਥੇ ਦੀ ਦੇ ਦਈਏ?
तू हिजड़ों के साथ इमोशनल टॉर्चर कर रहा है।
ਜਦੋਂ ਹੈ ਨਹੀਂ ਸਾਡੇ ਕੋਲ, ਕਿੱਥੇ ਹੀ ਦੇ ਦਈਏ ਫਿਰ?
हाँ, सर फाड़ तू मेरा।
ਕੋਈ ਗੱਲ ਨਹੀਂ, ਇਹ ਵੀ ਰਹਿ ਗਈ ਯਾਰ। ਮੰਗ ਤਾਂ ਕੋਈ ਵੀ ਨਹੀਂ, ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ? ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ। ਯਾਰ ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ, ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਣਾ, ਮੇਰੇ ਘਰਦਿਆਂ ਨੂੰ ਪਾਲ ਲੈ। ਮੈਨੂੰ ਤਾਂ ਜੀ ਉਹੀ ਗੱਲ, ਮਨ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
ਇਹਦਾ ਇੱਕ ਕਿਸਮ ਦਾ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ।
ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ।
ਹੂੰ।
ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ, ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ ਮਾਨਸਾ?
ਉਰੇ ਮੈਂ ਅਸੀਂ ਜੀ, ਮੈਂ ਇਕੱਲਾ ਹੈ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਉਹ ਅਸੀਂ ਉਹ ਖੜੇ ਹਾਂ।
ਹਾਂ। ਹੂੰ। ਅੱਛਾ।
ਤੁਹਾਡਾ ਕੀ ਨਾਮ ਹੈ? ਨਰਿੰਦਰ ਸਿੰਘ।
ਵਿਆਹ ਤੁਹਾਡਾ ਸੀ?
ਦਿੰਦਾ ਬੰਦਾ
ਹਾਂਜੀ,
ਹਾਂਜੀ, ਬੋਲੋ ਭਾਜੀ ਕੀ।
ਹੈ, ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਟੈਕਸ ਲਾਤੇ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ, ਜਿੰਨੀ ਮਰਜ਼ੀ ਦੇਵੇ ਕੋਈ। ਜਿਹਦੇ ਕੋਲ ਨਹੀਂ ਹਿੰਮਤ ਹੈਗੀ, ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਹਾਂ।